सारे बैरिकेड हटा के, सारे बैरिकेडा ने तोड़ के दिल्ली जाओगे। खाली कमेटियां से बात नहीं बनेगी, कमेटी हमने पूरे तरीके से नकार दी है।
ਸਾਰੇ ਪੈਟਰੋਲ ਪੰਪਾਂ ਨੂੰ ਕਹਿ ਛੱਡਿਆ ਵੀ ਤੇਲ ਨਹੀਂ ਪਾਉਣਾ, ਸਾਰੇ ਸਰਪੰਚਾਂ ਨੂੰ ਕਹਿ ਛੱਡਿਆ ਵੀ ਕੋਈ ਇਹਨਾਂ ਦੇ ਵਿੱਚੋਂ ਉਹਨਾਂ ਸਾਥ ਨਹੀਂ ਦੇਣਾ।
ਕਈ ਲੇਅਰਾਂ ਦੇ ਵਿੱਚ ਅੱਗੇ ਮੰਨ ਲਓ ਜਿਹੜੀ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਗਿਆ ਹੈ, ਰੈਪਿਡ ਐਕਸ਼ਨ ਫੋਰਸ ਵੀ ਆ, ਹੋਰ ਵੀ ਨੇ।
किसाना की भी फोर्स पूरी है।
ਉਹ ਯਾਰ ਓਪਨ ਜੇਲਾਂ ਭਾਵੇਂ ਦਸ ਬਣਾ ਲਓ, ਇਹਦਾ ਮਤਲਬ ਤੁਸੀਂ ਲੋਕਾਂ ਦੀਆਂ ਮੰਗਾਂ ਨਹੀਂ ਮੰਨਣੀਆਂ। ਮੈਂ ਉਹ ਲੀਡਰਾਂ ਵਾਂਗੂ ਧਮਕੀਆਂ ਨਹੀਂ ਮਾਰਦਾ, ਲਲਕਾਰੇ ਨਹੀਂ ਮਾਰਦਾ।
ਤਾਂ ਦਿੱਲੀ ਕੂਚ ਦਾ ਐਲਾਨ ਹੋ ਚੁੱਕਿਆ, ਅਭਿਮਨਿਊ ਕੋਹਾੜ ਸਾਡੇ ਨਾਲ ਨੇ। ਤਾਂ ਬਾਈ ਜੀ, ਦਿੱਲੀ ਕੂਚ ਕਰਨ ਜਾ ਰਹੇ ਹੋ ਹੁਣ?
हाँ, दिल्ली कूच करने जा रहे हैं और दिल्ली कूच हो रहा है। अभी आप देखो, यहाँ से ट्रैक्टर ट्रॉली निकलेंगे, बड़े अनुशासन के साथ निकलेंगे और आगे हरियाणा खड़ा है, इंतजार करने लग रहा है। सारे बैरिकेड हटा के, सारे बैरिकेडा ने तोड़ के दिल्ली जाओगे, हक ले होंगे। कल पांच घंटे चर्चा चली, लेकिन सरकार ने किसी बात पर भी कोई ठोस निर्णय नहीं दिया। हमने कही कि खाली कमेटियां से बात नहीं बनेगी, कमेटी हमने पूरे तरीके से नकार दी है। हमने चाहिए हमारी मांगों की पूर्ति, मांग पूरी करो, सरकार नोटिफिकेशन जारी कराए।
ਜੇ ਰੋਕ ਰਹੇ ਨੇ, ਜੇ ਰੋਕਣਗੇ ਅੱਗੇ, ਫਿਰ ਅੱਗੇ ਦਾ ਰੋਡ ਮੈਪ?
वो अभी आगे आगे देखेंगे, पूरा लाइव दिखाओगे उसने, एक बार आगे लाइव दिखाओगे, शांतिपूर्ण तरीके से आगे बढ़ाएंगे।
ਤਾਂ ਕਈ ਲੇਅਰਾਂ ਦੇ ਵਿੱਚ ਅੱਗੇ ਮੰਨ ਲਓ ਜਿਹੜੀ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਗਿਆ ਹੈ, ਰੈਪਿਡ ਐਕਸ਼ਨ ਫੋਰਸ ਵੀ ਆ, ਹੋਰ ਵੀ ਨੇ।
कोई बात नहीं, हमारी भी किसाना की भी फोर्स पूरी है। आप शांतिपूर्ण ढंग से जाओगे, आप टकराव से बचेंगे, आप कोई भी हिंसा नहीं करेंगे, आप शांतिपूर्ण तरीके से आगे जाओगे।
ਤਾਂ ਕਿਸਾਨਾਂ ਦੀ ਪੂਰੀ ਤਿਆਰੀ ਆ ਹੁਣ?
फुल तैयारी, बिल्कुल सौ परसेंट तैयारी है।
ਸਹੀ ਹੈ। ਤਾਂ ਦੇਖ ਸਕਦੇ ਹੋ ਤੁਸੀਂ, ਕਿਸਾਨ ਨੇ ਜਿਹੜੇ ਫੁੱਲ ਤਿਆਰੀ ਦੇ ਵਿੱਚ ਨੇ। ਤਾਂ ਇੱਧਰਲੇ ਪਾਸਿਓਂ ਅਭਿਮਨਿਊ ਕੋਹਾੜ ਸੀ ਜਿਹੜੇ, ਉਹਨਾਂ ਨੇ ਐਲਾਨ ਕਰ ਦਿੱਤਾ। ਤਾਂ ਇੱਧਰਲੇ ਪਾਸਿਓਂ ਐਲਾਨ ਜਿਹੜਾ ਹੋ ਚੁੱਕਿਆ ਹੈ, ਦਿੱਲੀ ਕੂਚ ਜਿਹੜਾ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ। ਤਾਂ ਸੰਗਰੂਰ ਦੇ ਮਹਿਲਾ ਚੌਂਕ ਤੋਂ ਐਲਾਨ ਹੋ ਚੁੱਕਿਆ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਚਾਰੇ ਪਾਸੇ ਕਿਸਾਨ ਹੀ ਕਿਸਾਨ ਨੇ। ਤਾਂ ਇਹ ਕਿਸਾਨ ਨੇ ਜਿਹੜੇ ਖਨੌਰੀ ਬਾਰਡਰ ਤੇ ਜਾ ਰਹੇ ਨੇ। ਖਨੌਰੀ ਬਾਰਡਰ ਤੋਂ ਇਹਨਾਂ ਨੇ ਬਾਰਡਰਾਂ ਨੂੰ ਪਾੜਦੇ ਹੋਏ, ਬਾਰਡਰਾਂ ਨੂੰ ਬੈਰੀਕੇਡ ਨੂੰ ਪਰੇ ਕਰਦੇ ਹੋਏ। ਤਾਂ ਕਰਨ ਸਿੰਘ ਭੁੱਟੀ ਵਾਲਾ ਸਾਡੇ ਨਾਲ ਨੇ। ਤਾਂ ਬਾਈ ਜੀ, ਕਿਸ ਤਰੀਕੇ ਦਾ ਰੋਡ ਮੈਪ ਰਹਿਣ ਵਾਲਾ ਹੁਣ ਇੱਥੋਂ ਤੁਹਾਡਾ?
ਬਸ ਹਜੇ ਤਾਂ ਮੰਨ ਲਓ ਵੀ ਇੱਥੋਂ ਕਿਹੜਾ ਦਿੱਲੀ ਕੂਚ ਦਾ ਇੱਥੋਂ ਸੱਦਾ ਆ ਗਿਆ ਵੀ ਆਪਾਂ ਇੱਥੋਂ ਕੂਚ ਕਰਨਾ, ਤੇ ਅੱਗੇ ਸੂਬਾ ਕਮੇਟੀ ਸਾਡੀ ਜਥੇਬੰਦੀ ਦੀ ਮਗਰ ਸਾਡਾ ਕਾਫਲਾ ਤੁਰੂਗਾ ਤੇ ਲਗਾਤਾਰ ਸਾਡੇ ਆਗੂ ਸਾਡੇ ਸੰਪਰਕ 'ਚ ਆ, ਜਿਵੇਂ ਜਿਵੇਂ ਗਾਈਡ ਕਰਨਗੇ ਉਵੇਂ ਉਵੇਂ ਅਸੀਂ ਚੱਲਾਂਗੇ। ਹਾਂਜੀ ਹਾਂ,
ਤਾਂ ਅੱਗੇ ਰੋਕਣ ਦਾ ਵੀ ਪੂਰਾ ਇੰਤਜ਼ਾਮ ਕੀਤਾ ਗਿਆ ਸਰਕਾਰ ਵੱਲੋਂ?
ਰੋਕਾ ਰਾਕਾ ਸਾਡੇ ਲਈ ਉਪਚਾਰਕਤਾ, ਉਹ ਰੋਕਾ ਰਾਕਾ ਸਾਨੂੰ ਕੋਈ ਨਹੀਂ ਰੋਕ ਸਕਦੀਆਂ। ਜਿਵੇਂ ਐਲਾਨ ਹੋਊਗਾ ਜਥੇਬੰਦੀਆਂ ਦਾ ਮੋਰਚੇ ਦਾ, ਉਵੇਂ ਅਸੀਂ ਤਿਆਰੀ ਆ ਪੂਰੀ ਸਾਡੀ।
ਸਹੀ ਹੈ। ਤਾਂ ਕਾਕਾ ਸਿੰਘ ਕੋਟੜਾ ਵੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਤਾਂ ਕਾਕਾ ਜੀ, ਅੱਗੇ ਰੋਕਣ ਦਾ ਹੀ ਪੂਰੀ ਤਿਆਰੀ ਦੇ ਵਿੱਚ ਹਰਿਆਣਾ ਪ੍ਰਸ਼ਾਸਨ ਆ ਜਿਹੜਾ ਖੜਾ, ਤੁਸੀਂ ਇੱਥੋਂ ਕੂਚ ਕਰਨ ਦਾ ਐਲਾਨ ਕੀਤਾ।
ਵੇਖੋ, ਰੋਕਾਂ ਉਹਨਾਂ ਨੇ ਲਾਈਆਂ ਹੀ ਹੁੰਦੀਆਂ, ਇਹ ਕੋਈ ਅੱਜ ਨਹੀਂ ਲਾਈ। ਅਸਲ ਤਾਂ ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ। ਜਿਹੜਾ ਕੋਈ ਕਿਸਾਨ ਦੇ ਗਰਦ ਨੇ ਕੋਰਟ ਦੇ ਫੈਸਲੇ ਆ ਜਾਂਦੇ ਆ, ਸੁਪਰੀਮ ਕੋਰਟ ਦੇ ਫੈਸਲੇ ਆ ਜਾਂਦੇ ਆ। ਅਸੀਂ ਕਰ ਰਹੇ ਹਾਂ ਐਲਾਨ ਅੱਜ ਤੇਰਾਂ ਫਰਵਰੀ ਨੂੰ।
ਸਾਰੇ ਪਿੰਡਾਂ ਦੇ ਵਿੱਚੋਂ ਲੋਕ ਅੱਜ ਤੇਰਾਂ ਫਰਵਰੀ ਨੂੰ ਕੂਚ ਕਰ ਰਹੇ ਨੇ। ਲੋਕਾਂ ਨੂੰ ਤਾਂ ਨੌਂ ਤਰੀਕ ਦੇ ਬੰਦ ਕੀਤੇ ਹੋਏ ਨੇ, ਰੋਡ ਉਹਨਾਂ ਨੇ ਬੰਦ ਕੀਤੇ ਹੋਏ ਨੇ, ਸਾਰੀਆਂ ਸੋਸ਼ਲ ਮੀਡੀਆ ਤੇ ਜਿਹੜੇ ਨੈਟ ਨੂਟ ਵਗੈਰਾ ਉਹ ਸਾਰੇ ਬੰਦ ਕੀਤੇ ਆ। ਸਾਰੇ ਪੈਟਰੋਲ ਪੰਪਾਂ ਨੂੰ ਕਹਿ ਛੱਡਿਆ ਵੀ ਤੇਲ ਨਹੀਂ ਪਾਉਣਾ, ਸਾਰੇ ਸਰਪੰਚਾਂ ਨੂੰ ਕਹਿ ਛੱਡਿਆ ਵੀ ਕੋਈ ਇਹਨਾਂ ਦੇ ਵਿੱਚੋਂ ਇਹਨਾਂ ਸਾਥ ਨਹੀਂ ਦੇਣਾ। ਤਾਂ ਇਹ ਸਾਰੀਆਂ ਰੋਕਾਂ ਦੇ ਬਾਵਜੂਦ ਜਿਹੜੀਆਂ ਓਪਨ ਉਹਨਾਂ ਨੇ ਜੇਲ੍ਹਾਂ ਬਣਾਈਆਂ ਨੇ, ਦੋ ਜੇਲ੍ਹਾਂ ਬਣਾਈਆਂ, ਹੁਣ ਸਾਨੂੰ ਥੋੜੇ ਸਮੇਂ 'ਚ ਲੱਗਿਆ ਵੀ ਤਿੰਨ ਕਰਤੀਆਂ। ਉਹ ਯਾਰ ਓਪਨ ਜੇਲ੍ਹਾਂ ਭਾਵੇਂ ਦਸ ਬਣਾ ਲਓ, ਇਹਦਾ ਮਤਲਬ ਤੁਸੀਂ ਲੋਕਾਂ ਦੀਆਂ ਮੰਗਾਂ ਨਹੀਂ ਮੰਨਣੀਆਂ। ਗੱਲ
ਤਾਂ ਇਸ ਤੋਂ ਬਾਅਦ ਜਿਵੇਂ ਮੰਨ ਲਓ ਓਪਨ ਜੇਲ੍ਹਾਂ ਜਿਹੜੀਆਂ ਬਣਾਈਆਂ ਗਈਆਂ ਨੇ, ਕਿ ਜੇਲ੍ਹ ਭਰੋ ਅੰਦੋਲਨ ਵੀ ਹੋ ਸਕਦਾ ਤੁਹਾਡੇ ਵੱਲੋਂ?
ਨਹੀਂ, ਸਾਡੇ ਵੱਲੋਂ ਕੋਈ ਨਹੀਂ, ਅਸੀਂ ਤਾਂ ਕੇਰਾਂ ਜਾਵਾਂਗੇ, ਅਸੀਂ ਮੰਗਾਂ ਮਨਾਉਣ। ਜੇਲ੍ਹਾਂ ਵਾਲਾ ਸਾਡਾ ਕੋਈ ਪ੍ਰੋਬਲਮ ਨਹੀਂ। ਸਾਡੀਆਂ ਮੰਗਾਂ ਮਨਾਉਣ ਲਈ ਸਰਕਾਰ ਜੇ ਗੱਲਬਾਤ ਲਈ ਤਿਆਰ ਹੈ, ਗੱਲਬਾਤ ਦੇ ਵਿੱਚ ਫੈਸਲੇ ਲਵੇ, ਨਹੀਂ ਅਸੀਂ ਜਿਹੜਾ ਦਿੱਲੀ ਦਾ ਦਿੱਤਾ ਹੋਇਆ ਜੰਤਰ ਮੰਤਰ ਦਿੱਲੀ ਸਰਕਾਰ ਬਣਾ ਲੇ ਜਿੰਨੀਆਂ ਜੇਲ੍ਹਾਂ ਕਰਨੀਆਂ। ਆਹ ਜਿਹੜਾ ਹਰਿਆਣੇ ਸਰਕਾਰ ਨੇ ਕੀਤਾ ਹੋਇਆ, ਜਿਵੇਂ ਕਹਾਵਤ ਹੈ ਪੰਜਾਬ ਦੇ ਵਿੱਚ, ਯਾਰ ਵਧੀਆ ਦੋ ਪਰਿਵਾਰ ਲੜ ਪਏ ਉਹਨਾਂ ਦਾ ਨਿਬੜਦਾ ਹੁੰਦਾ, ਅਗਲਾ ਕਹਿੰਦਾ ਤੀਜਾ ਬੰਦਾ ਨਹੀਂ ਨਿਬੜ ਦਿੰਦਾ। ਹਰਿਆਣੇ ਦਾ ਮੁੱਖ ਮੰਤਰੀ ਦਾ ਸੰਨ ਚ ਲੱਤ ਡਾ ਰਿਹਾ। ਤਾਂ ਇਸ ਕਰਕੇ ਜਿਹੜੀਆਂ ਪੰਜਾਬ ਸਰਕਾਰ ਨੇ ਵੀ ਮੂਹਰੇ ਰੋਕਾਂ ਲਾਈਆਂ ਨੇ, ਪੁਲਿਸ ਉਹਨਾਂ ਨੂੰ ਪੈਲਸ ਦੇ ਵਿੱਚ ਭੇਜੀ ਹੈ, ਬੱਸਾਂ ਭੇਜੀਆਂ ਨੇ, ਤਾਂ ਇਹਨਾਂ ਨੂੰ ਆਪਦੀਆਂ ਰੋਕਾਂ ਹਟਾ ਲੈਣੀਆਂ ਚਾਹੀਦੀਆਂ। ਵਧੀਆ ਰੋਲ ਰਿਹਾ ਹੁਣ ਪੰਜਾਬ ਸਰਕਾਰ ਦਾ ਹੁਣ ਤੱਕ।
ਖਨੌਰੀ ਬਾਰਡਰ ਤੇ ਤੁਹਾਨੂੰ ਰੋਕਿਆ ਜਾਂਦਾ ਹੈ, ਅੱਗਿਓਂ ਮੰਨ ਲਓ ਜਿਵੇਂ ਜੇ ਅੱਗਿਓਂ ਉਹਨਾਂ ਵੱਲੋਂ ਕੋਈ ਐਕਸ਼ਨ ਕੀਤਾ ਜਾਂਦਾ ਹੈ?
ਵੇਖੋ, ਉਹ ਐਕਸ਼ਨ ਕਰਨਾ ਉਹਨਾਂ ਦੀ ਮਰਜ਼ੀ ਆ। ਅਸੀਂ ਸ਼ਾਂਤ ਬਈ ਲੋਕਾਂ ਨੂੰ ਜਾਵਾਂਗੇ। ਸਾਡੇ ਗੁਰੂਆਂ ਨੇ ਦੱਸਿਆ ਹੋਇਆ ਕਿ ਜ਼ਬਰ ਦਾ ਟਾਕਾ ਸਬਰ ਨਾਲ ਕਰਾਂਗੇ। ਅਸੀਂ ਭੜਕਾ 'ਚ ਨਹੀਂ ਆਉਣਾ। ਲੋਕਾਂ ਨੂੰ, ਨੌਜਵਾਨਾਂ ਨੂੰ ਇਹ ਵੀ ਨਹੀਂ ਕਹਿਣਾ, ਸਾਰੇ ਲੋਕਾਂ ਨੂੰ ਅਸੀਂ ਇਹੀ ਅਪੀਲ ਕੀਤੀ ਹੈ ਕਿ ਅਸੀਂ ਮੂਹਰੇ ਹੋਵਾਂਗੇ। ਕੋਚ ਕਰਦਾ ਮੈਂ ਉਹ ਲੀਡਰਾਂ ਵਾਂਗੂ ਧਮਕੀਆਂ ਨਹੀਂ ਮਾਰਦਾ, ਲਲਕਾਰੇ ਨਹੀਂ ਮਾਰਦਾ। ਸ਼ਾਂਤਮਈ ਰਹਿ ਕੇ ਅਸੀਂ ਵਧੀਆ ਕੰਟਰੋਲ ਦੇ ਵਿੱਚ ਰਹਿ ਕੇ, ਜਾਬਤੇ 'ਚ ਰਹਿ ਕੇ ਮੰਗਾਂ ਮਨਾਵਾਂਗੇ। ਜੇ ਗੜਬੜ ਕਰਾਈ, ਜੇ ਇਹਦੇ ਵਿੱਚ ਇਹਦੀ ਜ਼ਿੰਮੇਵਾਰੀ ਸਰਕਾਰ ਉਹ ਵਿੱਚ ਬੰਦੇ ਵਾੜ ਸਕਦੀ ਹੈ।
ਤਾਂ ਖਨੌਰੀ ਬਾਰਡਰ ਤੋਂ ਬੈਰੀਕੇਡ ਪਾਸੇ ਕਰਕੇ ਅੱਗੇ ਜਾਓਗੇ ਫਿਰ ਹੁਣ?
ਹਾਂ, ਜਿੰਨਾ ਟਾਈਮ ਲੱਗਦਾ, ਭਾਵੇਂ ਸਾਨੂੰ ਸਾਰੀ ਰਾਤ ਲੱਗ ਜੇ, ਕੋਸ਼ਿਸ਼ ਕਰਾਂਗੇ, ਆਪਦਾ ਰਸਤਾ ਤਾਂ ਸਾਫ਼ ਕਰਨਾ ਹੀ ਪੈਣਾ।
ਤਾਂ ਦੇਖ ਸਕਦੇ ਹੋ ਤੁਸੀਂ, ਕਿਸਾਨ ਲੀਡਰ ਨੇ ਜਿਹੜੇ ਉਹ ਵੀ ਕਹਿ ਰਹੇ ਨੇ ਕਿ ਖਨੌਰੀ ਬਾਰਡਰ ਅਸੀਂ ਪਾਰ ਕਰਾਂਗੇ ਹੀ ਕਰਾਂਗੇ। ਤਾਂ ਸੰਗਰੂਰ ਦੇ ਮਹਿਲਾ ਚੌਂਕ ਤੋਂ ਜਿਹੜਾ ਕੂਚ ਹੈ ਅੱਗੇ ਵੱਲ ਨੂੰ ਹੋ ਰਿਹਾ ਖਨੌਰੀ ਬਾਰਡਰ ਵੱਲ ਨੂੰ, ਤਾਂ ਖਨੌਰੀ ਬਾਰਡਰ ਪਾਸੇ ਕਰਕੇ, ਬੈਰੀਕੇਡ ਪਾਸੇ ਕਰਕੇ ਕਹਿੰਦੇ ਅਸੀਂ ਜਾਣਾ ਹੀ ਜਾਣਾ। ਤੇ ਅੱਗੇ ਹਰਿਆਣੇ ਵਾਲੇ ਜਿਹੜੇ ਕਿਸਾਨ ਨੇ ਕਹਿੰਦੇ ਸਾਡਾ ਇੰਤਜ਼ਾਰ ਕਰ ਰਹੇ ਨੇ। ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ ਰਾਜਵੀਰ ਸਿੰਘ, pro Punjab Tv.